ਤੂੰ ਕਹਿੰਦਾ ਆ ਹੀ ਕਰਦੇ ਮੈਨੂੰ, ਮੈਂ ਤੇਰੀ ਗੱਲ ਨੂੰ ਸਮਝਦਾ।
ना मैंने लूंगा।
ਪਹਿਲਾਂ ਉਰੇ ਪਹਿਲਾਂ ਉਰੇ ਫੜਾਈ। ਇੱਕ ਮਿੰਟ ਖੜੋਤਾ ਜਾ, ਪਹਿਲਾਂ ਇੱਧਰ ਹੋ। ਉਹਦੀ ਨਹੀਂ, ਉਹਦੀ ਨਹੀਂ ਮੰਨੀ ਜਾਣੀ ਛੋਟੇ ਵੀਰ, ਮੰਨੀ ਤਾਂ ਤੇਰੀ ਜਾਣੀ ਆ।
ਉਹਦੀ ਤੇਰੀ ਮੰਨਦੇ।
ਮੈਨੂੰ ਐ ਕਹਿ ਦੇ ਵੀ ਐ ਕਰ।
ਡੇਢ ਬੱਟਾ ਉਹ ਐ ਨਾ ਕਰ, ਤੂੰ ਵੀ ਤੇਰਾ ਕੀ ਆ ਕੋਈ।
ਛੋੜ ਛੱਪਾ ਖੁੱਲਿਓ।
ਨਾ ਨਾ ਨਾ, ਪਹਿਲਾਂ ਮੇਰੀ ਸੁਣ ਲੈ।
ਖੜ ਜਾ ਖੜ ਜਾ, ਭੱਜਣਾ ਭੱਜੇ ਤੈਨੂੰ ਸੌਦਾ ਹੋਣਾ।
ਇਹ ਪਤਾ ਗੱਲ ਕੀ ਹੈ, ਤੂੰ ਕਹੇਗਾ ਵੀ ਹਾਂ ਵੀਰੇ ਤੂੰ ਮੇਰੀ ਮੰਗੇ ਹੋ ਰੱਖੀ ਯਾਰ, 20 ਦਾ ਵੀ 25 ਹੋ ਜੂ, ਜਿਉਂ ਜਿਉਂ ਬਾਜ਼ਾਰ ਵਧੀ ਜਾਊ 20 ਦਾ 25 ਬਣੂ।
ਤੈਨੂੰ ਪਤਾ ਹੀ ਹੈ ਯਾਰ।
ਬਣੂ ਜਾਂ ਨਾ ਬਣੂ? ਫੜਨ ਦੇ ਪੈਸੇ ਮੈਨੂੰ।
ਹਾਂ ਛੋੜ ਕਰ
ਯਾਰ, ਮੈਂ ਤੇਰੀ ਗੱਲ ਤੋਂ ਮੈਨੂੰ ਪਤਾ, ਮੈਨੂੰ ਪਤਾ ਤੂੰ ਕਹਿੰਦਾ ਆ ਹੀ ਕਰਦੇ ਮੈਨੂੰ, ਮੈਂ ਤੇਰੀ ਗੱਲ ਨੂੰ ਸਮਝਦਾ, ਪਰ ਨਹੀਂ ਜਿਹੜੀ ਗੱਲ ਉਰੇ ਕਰ, ਮੇਰੀ ਗੱਲ ਸੁਣ, ਪੈਸੇ ਦੇ ਮੈਨੂੰ।
ਕੋਈ ਸਾਂਭੀ ਗੱਲ
ਇੱਕ ਮਿੰਟ, ਇੱਕ ਮਿੰਟ, ਪੈਸੇ ਦੇ, ਪੈਸੇ ਦੇ ਪਹਿਲਾਂ, ਪੈਸੇ ਫੜਾ।
पैसे बढ़ा, इतने बढ़ाऊंगा इतने मैंने कह दिया।
ਨਹੀਂ, ਮੇਰੀ ਮਰਜ਼ੀ ਨਾਲ ਚੱਲੂਗੀ ਜਾਂ ਤਾਂ ਫਿਰ
तेरी मर्जी क्या चलेगी?
ਕੁਛ ਵੀ ਹੈ, ਦੇ ਪੈਸੇ ਹੋਰ।
और अब कब से दे दूंगा?
ਉਹ ਪੈਸੇ ਦੇ ਯਾਰ, ਤੂੰ ਮੈਨੂੰ ਵਰਗਾ ਗੱਲਾਂ ਨਾ ਕਰ।
10,000 मुझे मोड़ के दे ले।
ਮੇਰੀ ਰੱਖੀ ਯਾਰ, ਮੇਰੀ ਰੱਖ ਲੈ, ਰੱਖ ਲੈ ਮੇਰੀ, ਮੇਰੀ ਰੱਖ। ਓਏ ਇੱਕ ਮਿੰਟ, ਮੇਰੀ ਰੱਖ ਲੈ।
ਜਮੀ ਨਹੀਂ ਮੈਂ
ਇਹਦੇ ਚ ਚੰਗਾ ਰਹੇਗਾ, ਮੈਂ ਤੈਨੂੰ ਇੱਕ ਦੱਸਦਾ।
15 ਬੁਲਾ ਲਏਗਾ ਤੂੰ?
ਹਾਂ, ਉਹ ਮੈਂ ਇੱਕ ਗੱਲ ਸੁਣ, ਇੱਕ ਗੱਲ ਸੁਣ, ਉਹ ਲਾਗੀ ਦੇ ਲਾਗ ਪਿੱਛੇ।
ਤੇਰੀ ਜੱਦਾ ਮੰਨ ਜਾ ਗੱਲ। ਕਰਨੀ ਦੋ ਦੀ ਮਰਜ਼ੀ ਹੈ।
ਉਹ ਯਾਰ ਨਹੀਂ, ਕੌਣ ਮੰਗਿਆ?
ਫਿਰ ਸਰ ਤੇਰੇ
ਇੱਕ ਛੋਟਾ ਵੀਰ, ਇੱਕ ਤੈਨੂੰ ਮੈਂ ਦੱਸਦਾ, ਇਹ ਸੁਣ ਲੈ ਮੇਰੀ, ਮੈਂ ਉਹਦੀ ਮੰਨਣੀ ਨਹੀਂ।
ना मैंने लूंगा।
ਪਹਿਲਾਂ ਉਰੇ ਉਰੇ ਫੜਾਈ, ਪਹਿਲਾਂ ਉਰੇ ਫੜਾਈ। ਛੱਡੀ ਛੱਡੀ, ਮੈਂ ਕਿਹਾ ਛੱਡ ਦੇ, ਛੱਡ ਦੇ, ਸੁਬਹ ਸੁਬਹ ਨਹੀਂ ਛੱਡਦੀ, ਛੱਡੀ ਇੱਕ ਮਿੰਟ, ਛੱਡ ਦੇ, ਉਹ ਛੱਡ ਦੇ।
ना भैया।
ਉਹ ਨਹੀਂ, ਬਾਹਲਾ ਬੋਲਣਾ, ਫੜ ਯਾਰ, ਰੱਖ ਜੇਬ ਚ ਪਾ।
ਨਾ ਨਾ, ਦੱਸ ਪਹਿਲਾਂ ਗੱਲ।
ਤੈਨੂੰ ਕਹਿ
ਨਾ ਨਾ ਯਾਰ, ਹੋਰ ਹੁਣ ਕੀ ਰਹਿ ਗਿਆ?
ਜਿਆਦਾ ਯਾਰੀ ਰੱਖ ਲੈ।
ਮੰਨ ਲਾ, ਮੰਨ ਲਾ ਯਾਰ,
ਉਹ ਤੇਰਾ
ਮੈਂ ਤੈਨੂੰ ਗਲਤ ਨਹੀਂ ਕਹਿੰਦਾ।
ਮੰਨ ਜਾ।
ਗਲਤ ਨਹੀਂ ਕਹਿੰਦਾ ਮੈਂ ਤੈਨੂੰ।
ला छोड़।
ਉਹ ਖੜ ਜਾ ਇੱਕ ਮਿੰਟ।
ਖੜਤਾ ਜਾ ਪਿਓ।
ਫੜਦਾ ਪੱਕੇ ਨਾਲ ਫੜ ਲੈਣਾ।
ਤੁਸੀਂ ਮੇਰੇ ਉਹ ਤੁਸੀਂ ਮੇਰੇ ਨਾਲ ਰੱਖੋ, ਉਹ ਤੋਂ ਕੀ ਲੈਣਾ?
ਮਨ ਮੰਨਿਆ ਤਾਂ ਦੇ ਦੀ।
ਇਹਦਾ ਤਾਂ ਤੁਹਾਨੂੰ ਪਤਾ। ਚੱਲਦੇ ਪੈਸੇ। ਗੱਲ ਆ ਪੈਸੇ।
ਲਏਗਾ ਨਾ?
ਉਹ ਇੱਕ ਮਿੰਟ ਖੜੋਤਾ ਜਾ, ਪਹਿਲਾਂ ਇੱਧਰ ਹੋ, ਇੱਕ ਮਿੰਟ ਇੱਧਰ ਹੋ, ਪਹਿਲਾਂ ਸੁਣ ਯਾਰ, ਆ ਲੈ ਯਾਰ, 1, 2, 3, 4, 5, 6, 7, 8, 9, 10, 11, 12, 13। ਇੱਕ ਮਿੰਟ ਖੜੋ ਜਾ ਯਾਰ, 14 ਛੋੜ ਦੇ ਦੇ ਵੀ, 500 ਰੁਪਈਆ ਛੋੜ ਦੇ।
ਪੈਸੇ ਪੂਰੇ ਕਰ।
1000 ਰੁਪਈਆ ਦਲਾਲੀ ਲੈ ਲਈ, ਜਿਹੜੀ ਗੱਲ ਆ ਛੋੜ ਕਰ ਦੇ, 500 ਰੁਪਈਆ ਛੋੜ ਦਾ ਕਰ ਦੇ।
ਐਸੀ ਕੋਈ ਗੱਲ ਨਹੀਂ ਹੈ, ਪੂਰਾ ਸਮਝਦਾਰ ਹੈ।
ਕਰਦੇ ਯਾਰ।
ਖੁਸ਼ੀ ਨਾਲ ਕਰਦੇ, ਖੁਸ਼ੀ ਨਾਲ।
ਇੱਧਰ ਮੇਰੀ ਰੱਖ, ਮੇਰਾ ਬੰਨ ਕੇ ਖਾ।
ਇਹਦਾ 100 ਦੇਵਾਂਗੇ।
ਓਏ ਨਹੀਂ ਨਹੀਂ, ਓਏ ਆਏ ਨਹੀਂ।
ਇਹਦੀ ਕਦਰ ਕਰੀ ਤੂੰ ਫੇਰ ਵੀ।
ਚੱਲ
बात सही है, कदर करी।
ਸੁਣੋ ਸਰੀ ਮੈਂ ਕੌਣ?
ਇੱਧਰ ਮੇਰੀ ਗੱਲ ਸੁਣ, ਮੈਂ ਵੀ ਮਾਣ ਕਰਕੇ ਤੇਰੀ ਮੈਂ 100 ਨਹੀਂ ਲੈਣਾ।
ਤੇਰਾ ਮੰਗੇ ਮਾਨ ਕਰਿਆ ਹੁਣ। ਉਹ ਮੈਂ ਤੈਨੂੰ ਦੇ
100 ਨਹੀਂ ਲੈਣਾ ਅੱਜ, 100 ਨਹੀਂ ਲੈਣਾ, 100 ਨਹੀਂ ਲੈਣਾ, ਤੇਰੀ 100, 100 ਨਹੀਂ ਲੈਣਾ, ਮੈਨੂੰ ਤੇਰੀ ਕਸਮ ਹੈ।
ਬਾਲੇ ਛੱਡ ਦੇ।
100 ਹੋਰ ਦੇ।
ਉਹ ਨਾ ਨਾ, ਬਾਲੇ।
100 ਦੇ ਦੇ ਹੋਰ ਯਾਰ, ਐ ਨਾ ਕਰੋ, ਮੇਰੀ ਵੀ ਰੱਖ ਲਓ। ਓ ਮੇਰੀ ਰੱਖ ਲਓ ਯਾਰ, ਫਿਰ ਮੇਰੀ ਵੀ ਰੱਖ ਲਓ।
ਉਹ ਭਲਾ ਬਾਈ ਨੂੰ ਤਾਂ ਦੇਖੋ, ਸਭ ਤੋਂ ਦਲਾਲੀ ਜੋੜ ਲੈ ਰਿਹਾ ਤਾਂ ਦਲਾਲੀ ਰਿਹਾ।
ਕੀ ਤੋਂ ਲੈ ਕੇ ਜੋੜ?
ਦੇਖ ਲਓ, ਇਹਨੂੰ ਛੱਡੋ।
जब बहस बनेगी ना फिर तेन बताऊंगा भी मैं जोड़ लूंगा।
तो बच्चा जोड़ बच्चा।
ਨਾਸਰ ਇਹਦਾ ਥਣ ਬਿਲਕੁਲ ਖਾਲੀ ਕਰ ਦੀ ਇਹ।
बिल्कुल खाली करो फल जो।
ਮੰਗਾ ਕਮਲਾ ਨਹੀਂ ਢੂੜਦੀ ਆ।
ਹਾਂ, ਦੋ ਦੀ।
ये सामने खड़ा फोन लगा रहा है, वीडियो की बात कर।
ਢੂੜਦੀ ਆ ਮੈਂ।
ਹਾਂ ਜੀ, ਓਕੇ ਆ ਜੀ, ਹੋ ਗਿਆ ਜੀ ਮਹਾਰਾਜ ਸਾਹਿਬ।
ਕਿੰਨਵੇਂ ਸੂਏ ਜੀ ਇਹ?
ਇਹ ਚੌਥੇ ਆ।
ਚੌਥੇ ਸੂਏ ਆ?
ਹਾਂ, ਚੌਥੇ ਸੂਏ।
ਕਿੰਨਾ ਦੁੱਧ ਹੈ ਜੀ ਥੱਲੇ?
ਆਈ ਛੋਟੇ ਵੀਰ ਉਰੇ ਆਈ, ਮੜ ਜਾਈ ਉਰੇ।
ਦੁੱਧ 17 ਕਿਲੋ ਹੈ ਬਾਈ ਹੁਣ।
17 ਕਿਲੋ ਦੁੱਧ ਦੀ ਇਹ ਵੀਰ ਹੁਣਾਂ ਤੋਂ ਲਈ ਹੈ। ਬਹੁਤ ਚੰਗੇ, ਬਹੁਤ ਚੰਗੇ। ਕਿਹੜਾ ਪਿੰਡ ਆ ਵੀਰ ਦਾ?
ਪੱਖੋ ਦੀ ਹੈ ਬਾਈ।
ਪੱਖੋ ਦੀ।
ਠੀਕ ਹੈ। ਕਿੱਥੇ ਜਾਣੀ ਜੀ ਮੱਝ?
ਇਹ ਮੁਰਾਦਾਬਾਦ।
ਮੁਰਾਦਾਬਾਦ ਜਾਣੀ।
ਯੂਪੀ, ਹਾਂ, ਉਹੀ ਖਾਨ ਸਾਹਿਬ ਦੇ ਜਾਣੀ ਆ।
ਠੀਕ ਹੈ ਜੀ।
ਆ ਖੜੇ ਆ ਹਾਫਿਜ਼ ਜੀ ਹਮਾਰੇ।
ਠੀਕ ਹੈ ਜੀ, ਠੀਕ ਹੈ ਜੀ।
ਕਿੰਨੇ ਖਾਨ ਸਾਹਿਬ?
ਕੱਚੀ ਮੰਗੀ ਨਾ ਪੱਕੀ ਮੰਗੀ। ਚੋਣ ਵੇਖੀ ਮੈਂ ਦਾ ਇਹੋ ਜਿਹਾ ਮੋਟਾ ਡਿੱਗੂ ਉਂਗਲ ਵਰਗਾ ਹੈਂ।
ਲਾਂਗ।
ਟੋਕੜਾ ਇਹ।
ਚਲ 190।
90 क्या भाई?
ਤੁਸੀਂ ਹੁਣ ਗਾਰੰਟੀ ਸੀਮਾ ਦੇਣਾ ਤੇ ਮੈਂ ਚੱਲੀ ਨਹੀਂ ਝੋਟੀ।
ਵੱਧ ਮੰਗੋ, ਵੱਧ ਮੰਗੋ।
ਦੁੱਧ ਦਾ ਪੂਰਾ ਕਹਿ ਕਰ, ਪੈਸੇ ਦਾ ਘੱਟ ਵੱਧ ਕਰ ਲਾਂਗੇ।
ਪੂਰਾ ਵੀ 1500।
ਕੀ ਮੁੱਲ ਕਰਿਆ?
ਦੇ ਦੂ ਮੁੱਲ ਤਾਂ 80 ਕਰੀ ਜਾਂਦੇ ਆ, ਮੁੱਲ ਤਾਂ ਪੂਰਾ ਕਰੀ।
ਮੰਗੇ ਬੱਚਾ ਕਿੰਨਾ ਲੱਗੂ ਤੂੰ ਮੈਨੂੰ ਐਂ ਦੱਸ, ਮੈਂ ਬੱਚਾ ਲਵਾ ਮੈਂ ਨਹੀਂ ਤੜਕੇ।
ਮੁੱਲ ਯਾਰ ਹੱਥ ਦੇਣ ਵਾਲਾ ਨਹੀਂ ਤੜਕੇ ਤੜਕੇ।
ਕਿਉਂ ਹੈ ਨਹੀਂ?
ਕੱਚੀ ਗੱਲ ਮੈਂ ਤੈਨੂੰ ਕਹਿ ਕੇ ਨਹੀਂ, ਦੁੱਖ ਲੱਗੂ ਤੇਰੇ।
ਕਹਿ ਤਾਂ ਸਹੀ।
ਉਹ ਮੈਂ ਕਿਹਾ ਦੁੱਖ ਲੱਗੂ।
ਦੇ ਦਿੰਦਾ ਹੁੰਦਾ ਮੁੱਲ ਤੇ ਆਈ
ਮੈਨੂੰ ਪਤਾ ਤੇਰੇ ਦਰਦ ਪਊਗਾ।
ਉਹ ਨਹੀਂ ਹੁੰਦਾ ਦਰਦ, ਮੰਗ ਤਾਂ ਸਹੀ।
ਯਾਰ ਹੱਦ ਹੋ ਗਈ ਤੈਨੂੰ, ਜਦੋਂ ਮੈਂ ਕਹਿੰਦਾ ਛੋਟੇ ਵੀਰ
ਜਦੋਂ ਮੈਨੂੰ ਇਹਦੀ ਮੈਂ ਘਰ ਦੀ, ਮੈਂ ਘਰ ਦੀ, ਮੈਂ ਕਿਹੜਾ ਮੁੱਲ ਮੰਗ ਜ਼ਿਆਦੇ ਲੈ, ਮੰਗ ਜ਼ਿਆਦੇ ਲੈ, ਮੁੱਲ ਘੱਟ ਕਰਦਾ।
ਜੇ ਤਾਂ ਤੂੰ ਉਹੀ ਜ਼ਿਆਦਾ ਮੰਗ ਬੈਠਾ ਤਾਂ ਦੇਖ ਲੈ। ਇੱਥੋਂ ਅੰਦਰ ਆ।
ਇਹ ਤੋਂ
ਹਾਂ।
13 ਜੀ ਫੜਦਾ ਹਾਂ।
ਹਾਂ।
ਜਾਂ ਉੱਤੇ ਲਾ ਲਾ।
ਮੁੱਲ ਹੁਣ ਤੈਨੂੰ ਮੈਂ ਬੱਚਾ ਲਵਾ ਕੇ ਤੋਰੂੰਗਾ।
ਪੈਰਾਂ ਦੀ ਮਤਾਜ ਆ ਮੈਂ।
14 15 ਸੇਰੀ ਮੈਂ ਹੈਗੀ।
ਉਹਨੂੰ ਪੁੱਛ ਲਾ ਫਿਰ।
ਪੱਕਾ ਪੁੱਛ ਕਿੰਨੇ ਦੀ ਮੰਗਦਾ ਹੈਗਾ।
ਉਹਨੂੰ ਪੁੱਛ ਕੇ ਮੈਂ ਇਸ ਲੈਤੀ ਤਾਂ ਬੜੀ ਲੈਤੀ।
ਫਿਰ ਦੱਸ, ਫਿਰ ਤੂੰ ਪੱਕੀ ਮੰਗ ਜਮਾ।
ਜਾਂ ਇਹ ਲੈ ਜਾਂਦਾ।
ਨਾ, ਫਿਰ ਤਾਂ ਘੱਟ ਆ।
ਦੇਖ।
ਫਿਰ ਤਾਂ ਘੱਟ ਆ ਯਾਰ।
ਖਾਨ ਸਾਹਿਬ, ਜਿਹੜੀ ਤੋਰੀ ਸੀ। ਹਾਂ।
बच्चा नहीं लगेगा।
नहीं नहीं, बच्चा तो सही है, क्या पैरों की मोहताज है।
तोरिए तोरिए।
ਡੇਢ ਸੇਮਾ ਨਾ ਸੂਈ ਨੂੰ ਆ, 23 ਤਰੀਕ ਦੀ ਸੂਈ ਆ, ਚੋਣ ਜਾਣ ਕੀ ਆ, ਗਰੰਟੀ ਦੁੱਧ ਨਹੀਂ ਮੇਰੀ ਹੋਊਗੀ। ਪੈਰੋ ਪੂਰੋ ਨੂੰ ਹੈ ਘੋੜੇ ਵਰਗੀ ਮੈਂ ਆ, ਬਾਜ਼ਾਰ ਕਰਦੀ ਆ, ਪੈਰੋ ਪੂਰੋ ਸੂਈ ਹੋਇਆ, ਗਰੰਟੀ ਆ ਮੇਰੀ। 13 ਕਿਲੋ ਦੀ ਸਾਫ ਲਈ ਮੈਂ ਚੱਲੀ ਸੇਮਾ ਦਾ ਨਾ ਸੂਈ ਨੂੰ ਅੱਜ ਤੂੰ ਉਹਦੇ ਨਾਲ ਹੀ ਕਰ ਸਕਦਾ ਉਹ ਖੜਾ ਆ।
ਆ ਰੇ, ਕਿਵੇਂ ਦੇਵੇਂਗਾ?
ਮੈਂ ਤਾਂ ਮੁੱਲ ਤਾਂ ਕਿੰਨੇ ਮੈਂ ਬਣਨਾ ਨਹੀਂ ਕੰਮ।
ਲਕੀਰਾਂ ਹੀ ਨਾ ਪਾ, ਮੈਨੂੰ ਐਂ ਕਹਿ ਵੀ ਮੰਗੇ ਐ ਹੋ।
ਤੂੰ ਵੀ ਮੰਗ ਬਾਕੀ।
ਕੋਈ ਗੱਲ ਕਹਿ।
ਦਾ ਮੰਗੇ ਬਾਹਲਾ ਫਰਕ
ਉਹ ਗੱਲ ਤਾਂ ਕਹਿ।
ਮੈਂ ਤਾਂ ਤੈਨੂੰ ਖੀਰਾਂ ਜੀ ਫਾਹਾ ਵੜਤਾ ਪਰੇ।
ਤੇ ਮੈਂ ਐਂ ਕਹੀ ਜਾਂਦਾ ਤੈਨੂੰ, ਜੇ ਉਹੀ ਲਕੀਰ ਰੱਖਣੀ ਆ।
ਬਾਲੇ ਪੈਸੇ ਲੱਗਦੇ ਨੇ।
ਲੱਗਦੇ ਹੋਣਗੇ ਤੂੰ।
ਹੁਣ ਲੱਗਣ ਲੱਗ ਗਏ ਇਹਨੂੰ ਪੈਸੇ।
ਮੈਂ ਤਾਂ ਤੈਨੂੰ ਜਾਇਜ਼ ਹੀ ਕਿਹਾ।
ਇਹਦੀ ਗੱਲ ਮੇਰੀ ਦੇਖੀ ਹੋਈ ਆ। ਇਹ ਕੇਰਾ ਹੋ ਕਰਕੇ ਨਾ ਮੁੜ ਕੇ ਬਾਅਦ ਫਿਰ ਲਕੀਰ ਹੁੰਦੀ ਹਾਂ, ਇਹਦਾ वो कह रहा खरी लिख ली बहस यार है।
ਫਿਰ ਆਪਾਂ ਪੈਸੇ ਹੀ ਮੰਗਦੇ।
वो बस जायज मोल बता, जायज मोल कर यार।
ਜਾਇਜ਼ ਮੁੱਲ ਕਾ ਹੈ?
ਝੂਠ ਦੀ ਲੈ ਜਾ।
90।
ਉੱਚੀ।
ਹਾਂ।
90।
ਬਾਲਾ ਨਹੀਂ ਕਹਤਾ।
ਇੱਕ ਉਸ ਭੌਂਕੀ ਜਾਵੇ ਯਾਰ।
ਉਹ 16 ਕਿਲੋ ਘਰੂ ਮੈਂ
अच्छा।
ਬਦਲ ਗਿਆ।
ਕਹਿ।
ਹੈ।
ਕਹਿ ਗੱਲ।
40 ਦੀ ਲੈ ਜਾ
40 ਵਾਲੀ ਨਹੀਂ ਮੈਂ ਐਂ ਦੇਖ, ਤੇਰਾ ਇਰਾਦਾ ਮੰਨਦਾ ਕਰਦਾ। ਹੋਰ ਕੀ ਕਹਿਣਾ?
ਨਹੀਂ, ਮੈਂ ਤੈਨੂੰ ਕਹਿਣ ਵਾਲੀ ਗੱਲ ਕਹੀ ਹੈ।
ਕਹਿ ਗੱਲ। ਗੱਲ ਤਾਂ ਕਹਿ ਦੇ।
ਕਹਿਣ ਵਾਲੀ ਗੱਲ ਕਹੀ ਹੈ।
ਸੇਠ ਜੀ, ਕਹਿ ਗੱਲ ਕੋਈ।
ਕਹਿਣ ਵਾਲੀ ਗੱਲ ਹੀ ਕਹੀ।
ਕਹਿ ਦੇ ਗੱਲ ਕੋਈ।
ਹਾਂ।
ਸਾਨੂੰ ਦਿਓ।
ਲੈ ਆਇਆ ਕਾਲੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦਿਓ ਦਿਓ।
ਬੁਲਾਉਂਗਾ ਮੈਂ ਤੈਨੂੰ, ਹਾਂ।
ਤੁਸੀਂ ਕਹਿਣਾ।
ਯਾ ਪੰਜ।
ਨਾ ਨਾ, ਬੜਾ।
ਤੇਰੀ ਮਰਜ਼ੀ।
ये इतनी सारी मैं
ਦੇ।
ਸੂਈ ਤਾਂ ਦੇਖ, ਦੋ ਤੇ ਤੀਜਾ ਦਿਨ ਆ ਸੂਈ ਨੂੰ ਕਿਆ ਬੋਲੇ ਜੀ।
ਆਵੇ ਘਰ ਨੇ ਕੀ।
अल्लाह का ऐसा।
ਆ ਇਹਦਾ ਥੱਲੇ ਹੀ ਫਿਰਦਾ।
ਕਿੰਨੇ ਦੀ ਦੇ ਕੇ ਖੁਸ਼ ਹੈ?
ਤੇ ਮੈਂ ਤੈਨੂੰ ਵੇਚਣ ਵਾਲਾ ਕੰਮ ਕਿਹਾ, ਤੇਰੀ ਸੌ ਇੱਕ 20 ਬਾਈ ਦਾ ਝਾਂਸੀ ਵਾਲੇ ਤਿੰਨ ਚਾਰ ਘਰ ਲਾਈ ਜਾਂਦੇ।
ਕੀ ਕਹਤਾ?
ਹੁਣ ਮੈਂ ਤੈਨੂੰ ਕੀ ਕਹਾਂ?
ਕੀ ਕਹਤਾ?
ਮੈਂ ਤੈਨੂੰ 40 ਕਹਿਤਾ।
ਕਹਿਤਾ।
ਇਹ ਪੰਜ ਕਹਿੰਦਾ।
ਤੂੰ ਕੀ ਕਹਿੰਦਾ ਜੀ? ਔਰ ਕੀ ਵਾਲਾ ਫਿਰ ਹੁਣ ਚੱਲ 10 ਦੀ ਹੋ ਗਈ ਯਾਰ।
ਨਾ ਨਾ ਨਾ।
ਜਲ ਕਾਲੇ ਨੇ ਕਹਿਤਾ, ਇਹਦੀ ਰੋਕਦਾ ਵੀ ਨਹੀਂ।
ਛੱਡ ਦੇ ਬੱਚਾ।
ਨਾ ਨਾ।
ਛੱਡ ਦੇ।
ਨਹੀਂ ਨਹੀਂ।
ਕਾਲੇ ਅੱਜ ਤਨ ਬਣੀ ਭੈਣ ਦੀ ਲਿਖਾਈ ਆ, ਖਰਚਾ ਹੈ।
90 कह दिए।
ਹਾਂ, ਉਹੀ।
ਲੈ ਲੈ, ਕਾਲੇ ਨੇ ਕਹਿਤਾ ਇੱਕ 10, ਇਹ ਕਹਿੰਦਾ ਇੱਕ 10 ਦੀ ਦੇ।
ਬਾਜਾ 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 ਬਾਜਾ।
ਮੰਨ ਲਾ।
ਦੁੱਧ 16 ਕਿਲੋ ਹੈ, ਝੋਟੀ ਦੇ ਆਪਦੀ ਘਰੂ ਹੈ, ਇੱਕ ਝੂਠ ਮਾਰ
ਮੈਂ ਕਾਲੇ ਨੇ ਕਹਿਤਾ, ਮੈਂ ਵੀ ਕਾਲੇ ਦੀ ਲੱਤਾਂ ਨਹੀਂ ਦੇਖ ਲਿਆ ਜੀ, ਛੱਡ ਦਿੱਤਾ। ਚਲ ਪਾ ਸਾਰਾ ਠੀਕ ਹੈ, ਸ਼ੁਕਰ ਹੈ, ਸ਼ੁਕਰ।